ਦੇਖੋ ਜੀ, ਇਸ ਤਰ੍ਹਾਂ ਮਤਲਬ ਭਗਵਾਨ ਭੋਲੇਨਾਥ ਜੀ ਦੀ ਮੰਦਿਰ ਦੇ ਵਿੱਚ ਬੇਅਦਬੀ ਕਰਨਾ ਬੜੀ ਹੀ ਮਾੜੀ ਗੱਲ ਹੈ ਔਰ ਪੰਜਾਬ ਦੇ ਵਿੱਚ ਅਕਸਰ ਐਸੀਆਂ ਬੇਅਦਬੀਆਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ। ਜੇਕਰ ਅੱਜ ਪਰਚਾ ਨਹੀਂ ਦਰਜ ਹੁੰਦਾ, ਫਿਰ ਅਸੀਂ ਇੱਕ ਰਣਨੀਤੀ ਬਣਾ ਕੇ ਸੰਘਰਸ਼ ਦਾ ਜਿਹੜਾ ਆ ਵੱਡਾ ਰਸਤਾ ਅਪਣਾਵਾਂਗੇ।
ਸਾਨੂੰ ਫੋਨ ਆਂਦਾ ਕਿ ਤਾਂਗੜੀ ਸਾਹਿਬ, ਸਾਡੇ ਮੰਦਰ, ਸਾਡੇ ਸ਼ੰਕਰ ਭਗਵਾਨ ਦਾ ਜਿਹੜਾ ਸਰੂਪ ਸੀ ਭੋਲੇ ਬਾਬਾ ਦਾ, ਉਹਨਾਂ ਵੱਲੋਂ ਕੱਲ ਸਾਵਨ ਦੀ ਸ਼ਿਵਰਾਤਰੀ ਦੇ ਉਪਲਕਸ਼ 'ਚ ਸ਼ਿਵਰਾਤਰੀ ਕਰਾਈ ਜਾਣੀ ਸੀ। ਸ਼ਿਵਰਾਤਰੀ ਸ਼ੰਕਰ ਭਗਵਾਨ ਦੀ ਪ੍ਰਤਿਮਾ ਦਾ ਪੋਸਟਰ ਉਹਨਾਂ ਦੇ ਭੋਲੇਨਾਥ ਦੇ ਸਰੂਪ ਦਾ ਮੰਦਰ ਦੇ ਬਾਹਰ ਲਗਾਇਆ ਜਾਂਦਾ ਹੈ ਤੇ ਸਵੇਰੇ ਆ ਕੇ ਜਦੋਂ ਮੰਦਰ ਕਮੇਟੀ ਮੰਦਰ ਖੋਲਦੀ ਹੈ 7 ਵਜੇ, ਤੇ ਉਹ ਦੇਖਦੀ ਹੈ ਮੰਦਰ ਦੇ ਬਾਹਰੋਂ ਜਿਹੜਾ ਸ਼ੰਕਰ ਭਗਵਾਨ ਦਾ ਉਹਨਾਂ ਦੇ ਗੇਟ ਦੇ ਬਾਹਰ ਪੋਸਟਰ ਲੱਗਿਆ ਹੈ, ਉਹਨੂੰ ਪਾੜ ਪੂੜ ਕੇ ਕੂੜੇ ਦੇ ਢੇਰ ਸੁੱਟਿਆ ਗਿਆ।
ਵੀ ਜਿਹੜਾ ਬਾਰ-ਬਾਰ ਬੇਅਦਬੀਆਂ ਹੋ ਰਹੀਆਂ ਨੇ ਤੇ ਪੰਜਾਬ ਜਿਹੜਾ ਆ ਉਹ ਸੁਰੱਖਿਅਤ ਹੱਥਾਂ ਦੇ ਵਿੱਚ ਨਹੀਂ ਹੈਗਾ। ਜਦੋਂ ਪੰਜਾਬ ਸੁਰੱਖਿਅਤ ਹੱਥਾਂ ਦੇ ਵਿੱਚ ਆਊਗਾ, ਫਿਰ ਇਹ ਬੇਅਦਬੀਆਂ ਜਿਹੜੀਆਂ ਨੇ ਬੰਦ ਹੋਣਗੀਆਂ।
ਤੇ ਪੁੱਛ ਪੜਤਾਲ ਕਰਨ ਬਾਅਦ ਪਤਾ ਚੱਲਿਆ ਕਿ ਉਹਨੇ ਮੰਨਿਆ ਕਿ ਮੈਂ ਬੇਅਦਬੀ ਕੀਤੀ ਹੈ ਤੇ ਉਹਨੇ ਬੇਅਦਬੀ ਕਰਨ ਦਾ ਕਾਰਨ ਦੱਸਿਆ ਕਿ ਰਾਤੀ ਮੈਨੂੰ ਕਿਰਪਾਨਾਂ ਦੀ ਨੋਕ ਤੇ ਮੇਰੇ ਕਮਰੇ ਤੋਂ ਕੁਝ ਮੈਨੂੰ ਗਲਤ ਬੰਦੇ, ਜਿਹੜੇ ਤਿੰਨ ਅਕਿਊਜ਼ ਇਹਨਾਂ ਦੇ ਨਾਮ ਲੈ ਰਿਹਾ, ਉਹ ਮੈਨੂੰ ਲੈ ਕੇ ਆਏ ਤੇ ਉਹਨਾਂ ਨੇ ਕਿਰਪਾਨਾਂ ਲਗਾਈਆਂ ਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ, ਅਗਰ ਤੂੰ ਆਹ ਸ਼ੰਕਰ ਭਗਵਾਨ ਦਾ ਸਰੂਪ ਨਹੀਂ ਲਾਂਦਾ ਤਾਂ ਤੈਨੂੰ ਜਾਨੋਂ ਮਾਰ ਦਿਆਂਗੇ।
ਪੰਜਾਬ ਦੇ ਵਿੱਚ ਇੱਕ ਬੇਅਦਬੀ ਦਾ ਮਾਮਲਾ ਸਾਹਮਣੇ ਆ ਰਿਹਾ ਦੁਗਰੀ ਮੰਦਿਰ ਤੋਂ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਸ਼ਿਵ ਸੈਨਾ ਸੁਨੀਲ ਤਾਂਗੜੀ ਦੇ ਜਿਹੜੇ ਪੋਤੇ ਨੇ ਲਵੀਨ ਤਾਂਗੜੀ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੰਦਿਰ ਦੇ ਵਿੱਚ ਇੱਕ ਭੋਲੇਨਾਥ ਜੀ ਦਾ ਸਰੂਪ ਸਜਾਇਆ ਜਾਂਦਾ, ਇੱਕ ਬੈਨਰ ਲਾਇਆ ਜਾਂਦਾ ਤੇ ਉਸ ਨੂੰ ਕਿਸੇ ਵਿਅਕਤੀ ਦੇ ਵੱਲੋਂ ਖਦੇੜਿਆ ਜਾਂਦਾ ਵਾ ਤੇ ਉਸ ਨੂੰ ਪੈਰਾਂ ਦੇ ਵਿੱਚ ਰੋਲਿਆ ਜਾਂਦਾ ਵਾ। ਅੱਜ Ludhiana ਦੇ ਦੁਗਰੀ ਥਾਣੇ ਵਿੱਚ ਸ਼ਿਕਾਇਤ ਦਰਜ ਕਰਾਈ ਹੈ ਤੇ ਪੁਲਿਸ ਦਾ ਕਹਿਣਾ ਵਾ ਕਿ 4 ਵਜੇ ਤੱਕ ਉਸ ਬੰਦੇ ਨੂੰ ਅਸੀਂ ਗ੍ਰਿਫਤਾਰ ਕਰ ਲਵਾਂਗੇ, ਆਸ਼ਵਾਸਨ ਦਿੱਤਾ ਗਿਆ ਵਾ। ਲਵੀਨ ਤਾਂਗੜੀ ਅਤੇ ਜਤਿਨ ਗੋਰੀਅਨ ਜੇ ਹੈਗੇ ਨੇ, ਜਿਹੜੇ ਭਾਜਪਾ ਤੋਂ ਪਾਰਸ਼ਦ ਨੇ, ਵਿਜੇਤਾ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜਤਿਨ ਜੀ, ਕੀ ਮਾਮਲਾ ਹੋਇਆ ਪੂਰਾ? ਦੱਸਿਆ ਜਾ ਰਿਹਾ ਕੋਈ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ।
ਦੇਖੋ ਜੀ, ਇਸ ਤਰ੍ਹਾਂ ਮਤਲਬ ਭਗਵਾਨ ਭੋਲੇਨਾਥ ਜੀ ਦੀ ਮੰਦਿਰ ਦੇ ਵਿੱਚ ਬੇਅਦਬੀ ਕਰਨਾ ਬੜੀ ਹੀ ਮਾੜੀ ਗੱਲ ਹੈ ਔਰ ਪੰਜਾਬ ਦੇ ਵਿੱਚ ਅਕਸਰ ਐਸੀਆਂ ਬੇਅਦਬੀਆਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ। ਮੈਂ ਅਪੀਲ ਵੀ ਕਰਦਾ ਭਗਵੰਤ ਮਾਨ ਜੀ ਨੂੰ ਵੀ ਜਿਹੜੇ ਬੇਅਦਬੀ ਦੇ ਕਾਨੂੰਨ ਲੈ ਕੇ ਆਏ ਆ, ਪ੍ਰਸ਼ਾਸਨ ਉਹਦੇ ਤਹਿਤ ਹੀ ਪਰਚਾ ਦਰਜ ਕਰੇ। ਦੇਖੋ, ਮੈਂ ਤਾਂ ਹੁਣ 1 ਘੰਟੇ ਪਹਿਲਾਂ ਆਇਆ, ਪਰ ਸਾਰੇ ਛੋਟੇ ਵੱਡੇ ਵੀਰ ਖੜੇ ਨੇ, ਇਹਨਾਂ ਨੇ ਪ੍ਰੋਟੈਸਟ ਵੀ ਕੀਤਾ ਔਰ ਪ੍ਰਸ਼ਾਸਨ ਜਿਹੜਾ ਆ ਹੁਣ ਮਾਮਲਾ ਵੀ ਦਰਜ ਕਰ ਰਹੀ ਹੈ। ਅੱਜ 4 ਵਜੇ ਕਹਿ ਰਹੇ ਆ ਵੀ ਮਾਮਲਾ ਦਰਜ ਹੋ ਜਾਏਗਾ ਔਰ ਉਸ ਜਿਹੜਾ ਦੋਸ਼ੀ ਵਿਅਕਤੀ ਉਹਨੇ ਤਿੰਨ ਜਣਿਆਂ ਦੇ ਹੋਰ ਨਾਮ ਲਿੱਤੇ ਆ, ਫਿਰ ਅਸੀਂ ਉਹਨਾਂ ਦੀ ਗ੍ਰਿਫਤਾਰੀ ਵੱਲ ਨੂੰ ਚੱਲਾਂਗੇ। ਜੇਕਰ ਅੱਜ ਪਰਚਾ ਨਹੀਂ ਦਰਜ ਹੁੰਦਾ, ਫਿਰ ਅਸੀਂ ਇੱਕ ਰਣਨੀਤੀ ਬਣਾ ਕੇ ਸੰਘਰਸ਼ ਦਾ ਜਿਹੜਾ ਆ ਵੱਡਾ ਰਸਤਾ ਅਪਣਾਵਾਂਗੇ ਔਰ ਪਰਚਾ ਜਿਹੜਾ, ਵੈਸੇ ਤਾਂ ਪਰਚਾ ਸਾਨੂੰ 99% ਪਤਾ ਆ ਵੀ ਅੱਜ ਪਰਚਾ ਦਰਜ ਹੋ ਜਾਏਗਾ, ਜੇ ਨਹੀਂ ਹੁੰਦਾ ਫਿਰ ਸਾਰੇ ਭਰਾਵਾਂ ਨਾਲ ਰਣਨੀਤੀ ਬਣਾ ਕੇ।
ਸਾਹਿਬ, ਇਹ ਕਦੋਂ ਦਾ ਵਾਕਿਆ ਹੈ ਤੇ ਉਹ ਵਿਅਕਤੀ ਕੌਣ ਹੈਗਾ ਵਾ, ਕੀ ਕਰਦਾ ਵਾ, ਕਿੱਥੋਂ ਦੀ ਆਇਆ ਸੀਗਾ? ਕਿਉਂਕਿ ਅਕਸਰ ਹੀ ਸਵਾਲ ਜਿਹੜੇ ਕੀ ਆ ਧਰਮਾਂ ਦੇ ਉੱਤੇ ਹੀ ਨਾਲ ਛੇੜਛਾੜ ਕੀਤੀ ਜਾ ਰਹੀ ਹੈ ਲਗਾਤਾਰ। ਕਦੀ ਹੋ ਗਿਆ ਗੁਰਦੁਆਰਾ ਸਾਹਿਬ ਹੋ ਗਿਆ, ਕਦੀ ਮੰਦਿਰ ਹੋ ਗਿਆ, ਕਦੀ ਮਸਜਿਦ ਹੋ ਗਿਆ, ਕਦੀ ਕ੍ਰਿਸਚਨ ਹੋ ਗਿਆ। ਇਹ ਕਿਉਂ ਹੈ, ਇਹ ਕਿਉਂ ਹੋ ਰਿਹਾ ਵੈ? ਕੀ ਸਮਾਂ ਖਰਾਬ ਚੱਲ ਰਿਹਾ ਵੈ ਜਾਂ ਕੀ ਹੋ ਰਿਹਾ ਵੈ ਤੁਹਾਡੇ ਮੁਤਾਬਕ?
ਦੇਖੋ ਜੀ, ਵਾਕਿਆ ਦੀ ਜਿਹੜੀ ਗੱਲ ਹੈ ਉਹ ਤਾਂ ਛੋਟੇ ਵੀਰ ਨੇ ਦੱਸ ਹੀ ਦਿੱਤੀ ਔਰ ਤੁਹਾਨੂੰ ਦੱਸ ਵੀ ਦੇਣਗੇ। ਐਤਵਾਰ ਦਾ ਸਮਾਂ ਦੱਸਿਆ ਜਾ ਰਿਹਾ। ਸਾਨੂੰ ਤਾਂ ਜਦੋਂ ਕਿਤੇ ਪਤਾ ਲੱਗਦਾ ਵੀ ਸਾਡੇ ਕੋਈ ਹਿੰਦੂ ਭਰਾ, ਸਨਾਤਨੀ ਭਰਾ ਖੜੇ ਨੇ ਔਰ ਪਰੇਸ਼ਾਨ ਹੋ ਰਹੇ ਨੇ, ਕੰਮ ਨਹੀਂ ਹੋ ਰਿਹਾ, ਅਸੀਂ ਉੱਥੇ ਪਹੁੰਚ ਜਾਂਦੇ ਹਾਂ ਤੇ ਅਸੀਂ ਇੱਥੇ ਆ ਗਏ ਹਾਂ। ਰਹੀ ਗੱਲ ਵੀ ਜਿਹੜਾ ਬਾਰ-ਬਾਰ ਬੇਅਦਬੀ ਹੋ ਰਹੀਆਂ ਨੇ ਤੇ ਪੰਜਾਬ ਜਿਹੜਾ ਆ ਉਹ ਸੁਰੱਖਿਅਤ ਹੱਥਾਂ ਦੇ ਵਿੱਚ ਨਹੀਂ ਹੈਗਾ। ਜਦੋਂ ਪੰਜਾਬ ਸੁਰੱਖਿਅਤ ਹੱਥਾਂ ਦੇ ਵਿੱਚ ਆਊਗਾ, ਫਿਰ ਇਹ ਬੇਅਦਬੀਆਂ ਜਿਹੜੀਆਂ ਨੇ ਬੰਦ ਹੋਣਗੀਆਂ। ਅੱਜ ਜਾ ਕੇ ਯੂਪੀ ਦੇ ਵਿੱਚ ਦੇਖੋ ਕਿਸ ਤਰ੍ਹਾਂ ਬੁਲਡੋਜ਼ਰ ਫਿਰਦਾ ਹੈ। ਜੇ ਇੱਥੇ ਵੀ ਆ ਕੰਮ ਸ਼ੁਰੂ ਹੋ ਜਾਏ, ਫਿਰ ਆਪਣੀਆਂ ਬੇਅਦਬੀਆਂ ਬੰਦ ਹੋ ਜਾਣਗੀਆਂ। ਇੱਥੇ ਜਿਹੜਾ ਸਿਰਫ ਡਰਾਮਾ ਕੀਤਾ ਗਿਆ। ਅੱਜ ਦਿਖਾਓ ਕਿਹੜੇ ਨਸ਼ੇੜੀ ਦਾ ਘਰ ਟੁੱਟ ਰਿਹਾ। ਚਲੋ ਮੁੱਦਾ ਆਪਾਂ ਨਾ ਭਟਕੀਏ, ਫਿਲਹਾਲ ਗੱਲ ਆਪਾਂ ਸਨਾਤਨ ਦੀ ਕਰ ਰਹੇ ਹਾਂ ਵੀ ਬੇਅਦਬੀ ਜਿਹੜੀ ਹੈ, ਬੇਅਦਬੀ ਨੂੰ ਲੈ ਕੇ ਕਾਨੂੰਨ ਵੀ ਬਣਾਏ ਗਏ ਨੇ। ਚਲੋ ਦੇਖਦੇ ਹਾਂ, ਇਹ ਪਹਿਲਾਂ ਹੋਏਗਾ ਵੀ ਜਦੋਂ ਪਰਚਾ ਦਰਜ ਹੋਏਗਾ ਤੇ ਇਹਨਾਂ ਨੂੰ ਕਿਹੜੇ ਕਾਨੂੰਨ ਦੇ ਤਹਿਤ ਉਹ ਜਿਹੜਾ ਪਰਚਾ ਦਰਜ ਕਰਦੇ ਆ ਔਰ ਕੀ ਕਰਦੇ। ਜੇ ਨਹੀਂ ਕਰਦੇ ਤਾਂ ਫਿਰ ਕੋਈ ਗੱਲ ਨਹੀਂ, ਫਿਰ ਅਸੀਂ ਸਰਕਾਰ ਨੂੰ ਵੀ ਕਰਾਂਗੇ।
ਬਿਲਕੁਲ, ਇਹ ਨੇ ਸੁਨੀਲ ਤਾਂਗੜੀ ਦੇ ਪੋਤੇ, ਜਿਹੜੇ ਕਿ ਗੱਲਬਾਤ ਕਰਾਂਗੇ ਇਹਨਾਂ ਨਾਲ। ਤਾਂਗੜੀ ਸਾਹਿਬ, ਕੀ ਮਾਮਲਾ ਕੀ ਹੋਇਆ? ਤੁਸੀਂ ਦੱਸ ਰਹੇ ਸੀ ਕਿ ਜਤਿਨ ਗੋਰੀ ਨੇ ਦੱਸ ਰਹੇ ਕਿ ਐਤਵਾਰ ਨੂੰ ਕੋਈ ਭੋਲੇਨਾਥ ਜੀ ਸਰੂਪ ਨੂੰ ਇਹਨਾਂ ਨਾਲ ਛੇੜਛਾੜ ਕੀਤੀ ਗਈ।
ਬਿਲਕੁਲ, ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਮੈਂ ਤੁਹਾਡਾ ਸਾਰਿਆਂ ਦਾ ਛੋਟਾ ਭਰਾ ਲਵੀਨ ਤਾਂਗੜੀ। ਜਿਵੇਂ ਕਿ ਬੈਰੀ ਸਾਹਿਬ, ਸਾਡੇ ਵੱਡੇ ਭਰਾ, ਸਾਡੇ ਕੌਂਸਲਰ ਸਾਹਿਬ ਨੇ ਗੱਲ ਦੱਸੀ ਹੈ, ਗੋਰਿਆ ਸਾਹਿਬ ਨੇ, ਕਿ ਐਤਵਾਰ ਨੂੰ ਦੁੱਗਰੀ ਦੀ ਸਾਡੇ ਮੋਕਸ਼ ਦਵਾਰ ਸ਼੍ਰੀ ਕਾਸ਼ੀ ਵਿਸ਼ਵਨਾਥ ਸ਼ਮਸ਼ਾਨ ਘਾਟ ਮੰਦਿਰ ਕਮੇਟੀ ਦਾ ਸਾਨੂੰ ਫੋਨ ਆਉਂਦਾ ਹੈ। ਸਾਨੂੰ ਫੋਨ ਆਉਂਦਾ ਕਿ ਤਾਂਗੜੀ ਸਾਹਿਬ, ਸਾਡੇ ਮੰਦਿਰ, ਸਾਡੇ ਸ਼ੰਕਰ ਭਗਵਾਨ ਦਾ ਜਿਹੜਾ ਸਰੂਪ ਸੀ ਭੋਲੇ ਬਾਬਾ ਦਾ, ਉਹਨਾਂ ਵੱਲੋਂ ਕੱਲ ਸਾਵਨ ਦੀ ਸ਼ਿਵਰਾਤਰੀ ਦੇ ਉਪਲਕਸ਼ 'ਚ ਸ਼ਿਵਰਾਤਰੀ ਕਰਾਈ ਜਾਣੀ ਸੀ। ਸ਼ਿਵਰਾਤਰੀ ਸ਼ੰਕਰ ਭਗਵਾਨ ਦੀ ਪ੍ਰਤਿਮਾ ਦਾ ਪੋਸਟਰ ਉਹਨਾਂ ਦੇ ਭੋਲੇਨਾਥ ਦੇ ਸਰੂਪ ਦਾ ਮੰਦਿਰ ਦੇ ਬਾਹਰ ਲਗਾਇਆ ਜਾਂਦਾ ਹੈ ਤੇ ਸਵੇਰੇ ਆ ਕੇ ਜਦੋਂ ਮੰਦਿਰ ਕਮੇਟੀ ਮੰਦਿਰ ਖੋਲ੍ਹਦੀ ਹੈ 7 ਵਜੇ, ਤੇ ਉਹ ਦੇਖਦੀ ਹੈ ਮੰਦਿਰ ਦੇ ਬਾਹਰੋਂ ਜਿਹੜਾ ਸ਼ੰਕਰ ਭਗਵਾਨ ਦਾ ਉਹਨਾਂ ਦੇ ਗੇਟ ਦੇ ਬਾਹਰ ਪੋਸਟਰ ਲੱਗਿਆ, ਉਹਨੂੰ ਪਾੜ ਪੂੜ ਕੇ ਕੂੜੇ ਦੇ ਢੇਰ ਸੁੱਟਿਆ ਗਿਆ। ਅਸੀਂ ਬੜਾ ਪਰੇਸ਼ਾਨ ਹੋਏ, ਸਾਡੀਆਂ ਭਾਵਨਾ ਸਨਾਤਨ ਧਰਮ ਦੀਆਂ ਖੰਡਿਤ ਹੋਈਆਂ। ਸਾਨੂੰ ਫੋਨ ਆਇਆ, ਸਾਰੀਆਂ ਸ਼ਿਵ ਸੈਨਾ ਜਥੇਬੰਦੀਆਂ ਇੰਟਰੈਕਟ ਹੋਈਆਂ, ਸਾਡੇ ਗੋਰਿਆਂ ਸਾਹਿਬ ਵੱਡਿਆਂ ਭਰਾਵਾਂ ਦੇ ਫੋਨ ਹੈ ਕਿ ਤਾਂਗੜੀ ਸਾਹਿਬ ਕੀ ਮੁੱਦਾ। ਅਸੀਂ ਉਦੋਂ ਮੰਦਿਰ ਕਮੇਟੀ ਦੇ ਪ੍ਰਧਾਨ ਪੂਰੀ ਸਾਹਿਬ ਨੂੰ ਮਿਲੇ, ਪ੍ਰਭਾਕਰ ਜੀ ਨੂੰ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਤਾਂਗੜੀ ਸਾਹਿਬ ਸਵੇਰੇ ਆਏ ਤੇ ਮੰਦਿਰ ਕਮੇਟੀ ਦੇ ਬਾਹਰ ਸਾਡਾ ਸ਼ੰਕਰ ਭਗਵਾਨ ਸਰੂਪ ਫਟਿਆ ਪਿਆ ਹੋਇਆ ਸੀ। ਇਹਨਾਂ ਨੇ ਐਸਐਚਓ ਸਾਹਿਬ ਨੂੰ ਦੱਸਿਆ, ਏਸੀਪੀ ਸਾਹਿਬ ਨੂੰ ਦੱਸਿਆ, ਸਭ ਦੇ ਕੰਨਾਂ 'ਚ ਗੱਲ ਪਾਈ। ਉਹਨਾਂ ਦੇ ਫੋਨ ਆਏ ਕਿ ਆਪਾਂ ਲਾਅ ਐਂਡ ਆਰਡਰ ਨੂੰ ਖਰਾਬ ਨਹੀਂ ਕਰਨਾ ਤਾਂਗੜੀ ਸਾਹਿਬ, ਤੁਸੀਂ ਅਸੀਂ ਬੈਠੇ ਹਾਂ, ਅਸੀਂ ਜਾਂਚ ਦਾ ਵਿਸ਼ੇ ਹੈ, ਅਸੀਂ ਬੰਦਾ ਲੱਭਾਂਗੇ। ਪਰ ਮੰਦਰ ਕਮੇਟੀ ਨੇ ਆਪਣੀ ਮਿਹਨਤ ਨਾਲ ਤੇ ਐਸਐਚਓ ਸਾਹਿਬ ਦੇ ਆਸ਼ੀਰਵਾਦ ਨਾਲ, ਮੈਂ ਕਹਿਣਾ ਚਾਹੂੰਗਾ ਪਰਮਵੀਰ ਸਾਡਾ ਵੱਡਾ ਭਰਾ ਐਸਐਚਓ ਸਾਹਿਬ, ਉਹਨਾਂ ਨੇ ਇੱਥੇ ਆ ਕੇ ਇੱਕ ਦਿਨ ਦੇ ਵਿੱਚ ਜਿਹਨੇ ਬੇਅਦਬੀ ਕੀਤੀ ਸੀ ਉਸ ਬਈਏ ਨੂੰ, ਜਿਹੜਾ ਵੀ ਪ੍ਰਵਾਸੀ ਕੌਣ ਹੈ ਮੈਂ ਜਾਣਦਾ ਨਹੀਂ ਹਲੇ ਫਿਲਹਾਲ, ਉਹਨੂੰ ਚੱਕ ਕੇ ਲਿਆਏ, ਚੱਕ ਕੇ ਉਹਦੀ ਪੁੱਛ ਪੜਤਾਲ ਕੀਤੀ ਤੇ ਪੁੱਛ ਪੜਤਾਲ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਉਹਨੇ ਮੰਨਿਆ ਕਿ ਮੈਂ ਬੇਅਦਬੀ ਕੀਤੀ ਹੈ। ਤੇ ਉਹਨੇ ਬੇਅਦਬੀ ਕਰਨ ਦਾ ਕਾਰਨ ਦੱਸਿਆ ਕਿ ਰਾਤੀ ਮੈਨੂੰ ਕਿਰਪਾਨਾਂ ਦੀ ਨੋਕ ਤੇ ਮੇਰੇ ਕਮਰੇ ਤੋਂ ਕੁਝ ਮੈਨੂੰ ਗਲਤ ਬੰਦੇ, ਜਿਹੜੇ ਤਿੰਨ ਅਕਿਊਜ਼ਡ ਇਹਨਾਂ ਦੇ ਨਾਮ ਲੈ ਰਿਹਾ ਉਹ ਮੈਨੂੰ ਲੈ ਕੇ ਆਏ ਤੇ ਉਹਨਾਂ ਨੇ ਕਿਰਪਾਨਾਂ ਦਿਖਾਈਆਂ ਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ, ਅਗਰ ਤੂੰ ਆਹ ਸ਼ੰਕਰ ਭਗਵਾਨ ਦਾ ਸਰੂਪ ਨਹੀਂ ਲਾਂਦਾ ਤਾਂ ਤੈਨੂੰ ਜਾਨੋਂ ਮਾਰ ਦਿਆਂਗੇ। ਆ ਉਹਨੇ ਕਬੂਲ ਕੀਤਾ ਥਾਣੇ ਦੇ ਵਿੱਚ, ਉਹਦੇ ਬਿਆਨ ਆਪਣੇ ਕੋਲ ਹੈਗੇ ਆ। ਅਸੀਂ ਅੱਜ ਬੇਨਤੀ ਲੈ ਕੇ ਆਏ ਆ ਕਿ ਸਰ, 4 ਦਿਨ ਦਾ ਸਮਾਂ ਹੋ ਗਿਆ, ਅੱਜ ਪਰਚਾ ਦਰਜ ਕਰ। ਸਾਨੂੰ ਯਕੀਨ ਵੀ ਹੈ, ਸਾਡੇ ਵੱਡੇ ਭਰਾ ਸਾਡੇ ਸ਼ਹਿਰ ਦੀਆਂ ਇੱਟਾਂ ਨੇ, ਇੱਥੇ ਆਈਆਂ ਨੇ, ਸਾਨੂੰ ਯਕੀਨ ਵੀ ਹੈ ਇੱਥੇ ਅੱਜ ਪਰਚਾ ਹੋਊਗਾ। ਜੇ ਪਰਚਾ ਦਰਜ ਨਹੀਂ ਹੋਊਗਾ, ਫਿਰ ਸਾਡੇ ਵੱਡੇ ਭਰਾ ਨਾਲ ਖੜੇ ਆ। ਜਿਹੜੀ ਰਣਨੀਤੀ ਇਹਨਾਂ ਵੱਲੋਂ ਬਣਾਈ ਜਾਊਗੀ ਸਾਡੇ ਭਰਾਵਾਂ ਵੱਲੋਂ, ਅਸੀਂ ਕੱਲ੍ਹ ਦੀ ਕੱਲ੍ਹ ਫਿਰ ਇੱਥੇ ਜੋ ਧਰਨਾ ਪ੍ਰਦਰਸ਼ਨ ਹੋਊਗਾ ਅਸੀਂ ਕਰਾਂਗੇ। ਮੰਗ ਬਿਲਕੁਲ ਸਾਡੀ ਮੰਗ ਇੱਕੋ ਹੀ ਹੈ ਕਿ ਪਰਚਾ ਦਰਜ ਹੋਣਾ ਚਾਹੀਦਾ, ਉਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ।
ਬੇਅਦਬੀ ਕੀਤੀ ਹੈ, ਚਲੋ ਜਿਹੜਾ ਬੰਦੇ ਪਿੱਛੋਂ ਉਹਨਾਂ ਨੇ ਭੇਜਿਆ ਉਹਨਾਂ ਨੂੰ, ਠੀਕ ਹੈ, ਉਹਨਾਂ ਤੇ ਵੀ ਐਕਸ਼ਨ ਲਿੱਤਾ ਜਾਏਗਾ।
ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਉਹਦੇ ਬਿਆਨ ਹੀ ਦਿਖਾ ਦੇਣਾ ਬੰਦੇ ਦੇ।
B 120 ਦੇ ਤਹਿਤ
ਜੈ ਸ਼੍ਰੀ ਰਾਮ ਜੀ, ਹਰ ਹਰ ਆ ਜੀ, ਆ ਬੰਦਾ ਜੀ।
ਮੈਂ ਲਵੀਨ ਤਾਂਗੜੀ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਜਿਵੇਂ ਕਿ ਰਾਮ ਜੀ, ਹਰ ਹਰ ਮਹਾ ਮਤਲਬ ਲੁਧਿਆਣੇ ਕਿਆ ਤੂੰ ਆਪਣੇ ਤੈਨੂੰ ਕਿਸੇ ਨੇ ਕੁੱਟਮਾਰ ਕੀਤੀ?
ਆ ਮੰਨੂਗਾ ਜੀ ਪ੍ਰੋਪਰ ਐਕਿਊਜ਼।
ਤੇਰੇ
ਆ ਪ੍ਰੋਪਰ ਬਿਆਨ ਦੱਸੂਗਾ ਜੀ, ਆ ਦੇਖੋ।
ਤੁਸੀਂ ਇਹ ਸਾਨੂੰ ਵੀਡੀਓ ਸ਼ੇਅਰ ਕਰ ਸਕਦੇ ਹੋ?
ਹਾਂਜੀ, ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ ਜੀ, ਬਿਲਕੁਲ।
ਅੱਛਾ, ਜਿਹੜੇ ਜਿਹਨੇ ਇਹਨਾਂ ਨੂੰ ਭੇਜਿਆ ਵਾ, ਉਹਨਾਂ ਤੇ ਐਕਸ਼ਨ ਹੋਏਗਾ?
ਦੇਖੋ ਜੀ, ਅਸੀਂ ਤਾਂ ਸਾਡੀ ਮੰਗ ਹੀ ਆਹੀ ਹੈ, ਆਹ ਤਾਂ ਪ੍ਰਵਾਸੀ ਹੈ।
B 120 ਲੱਗੇਗੀ, B 120 ਲੱਗੇਗੀ।
ਅਸੀਂ ਪਰਚਾ ਦਰਜ ਕਰਾ ਕੇ ਉੱਠਣਾ ਜੀ।
ਜਿਨ੍ਹਾਂ ਨੇ ਸਾਜ਼ਿਸ਼ ਕੀਤੀ ਹੈ, ਜਿਹਨੇ ਸਾਜ਼ਿਸ਼ ਕੀਤੀ ਉਹਨਾਂ ਤਾਂ ਲੱਗਣੀ ਲੱਗਣੀ।
ਉਹ ਤਾਂ ਇੱਕ ਮੋਹਰਾ ਹੈ, ਉਹ ਤਾਂ ਇੱਕ ਮੋਹਰਾ ਹੈ।
ਤਾਂ ਉਹ ਨੇ।
ਅਸੀਂ ਤਾਂ ਉਹ ਤੇ ਪਰਚੇ ਦੀ ਮੰਗ ਕਰਾਂਗੇ ਜਿਹਨੇ ਬੇਅਦਬੀ ਕੀਤੀ ਹੈ। ਅਸੀਂ ਤਾਂ ਸਾਰੇ ਵਿੱਚ ਗੋਰੀਆਂ ਸਾਹਿਬ, ਜਿਨ੍ਹਾਂ ਇਹਨਾਂ ਨੇ ਬੇਅਦਬੀ ਕੀਤੀ ਹੈ, ਅਸੀਂ ਪਰਚਾ ਕਰਾ ਕੇ ਉੱਠਾਂਗੇ ਇਧਰੋਂ।
ਉਹਨਾਂ ਤੇ ਜ਼ਰੂਰੀ ਹੈ।
ਜ਼ਰੂਰੀ ਹੈ ਮੇਨ।
ਧਰਨਾ ਦਿੱਤਾ ਉਹਨਾਂ ਤੇ?
ਹਾਂਜੀ ਬਿਲਕੁਲ, ਧਰਨਾ ਨਹੀਂ ਦਿੱਤਾ। ਬੇਸਿਕਲੀ ਸਾਡੇ ਸਾਰੇ ਭਰਾ ਇਕੱਠੇ ਹੋ ਕੇ ਆਏ ਸੀਗੇ। ਅਸੀਂ ਅੱਜ ਇੱਥੇ ਆਪਣਾ ਸ਼ਕਤੀ ਪ੍ਰਦਰਸ਼ਨ ਦਿਖਾਣਾ ਸੀਗਾ ਪ੍ਰਸ਼ਾਸਨ ਨੂੰ।
ਡਿਮਾਂਡ ਰੱਖੀ ਆ ਆਪਣੀ ਪਰਚਾ ਦਰਜ ਕਰ ਦਿਓ, ਪਰਚਾ
ਅਸੀਂ ਉਹ ਅੱਜ ਪਰਚਾ ਦਰਜ ਕਰਾਉਣ ਦੀ ਮੰਗ ਕੀਤੀ, ਉਹ ਕਹਿੰਦੇ 4 ਵਜੇ ਤੱਕ ਹੋ ਜਾਊਗਾ। ਜੇ ਨਹੀਂ ਹੁੰਦਾ, ਅਸੀਂ ਫਿਰ ਕੱਲ੍ਹ ਦੀ ਰਣਨੀਤੀ ਤੈਅ ਕਰਾਂਗੇ।
ਬਿਲਕੁਲ, ਦਿਨ ਐਤਵਾਰ ਨੂੰ ਜਦੋਂ ਭੋਲੇਨਾਥ ਜੀ ਦਾ ਸਰੂਪ ਲਾਇਆ ਜਾਂਦਾ ਤੇ ਉਸ ਤੋਂ ਬਾਅਦ ਪੋਸਟਰ ਸਵੇਰੇ ਫਟਿਆ ਨਜ਼ਰ ਆਉਂਦਾ। ਪੁਜਾਰੀ ਜੀ ਜਿਹੜਾ ਕੀ ਆ ਮੰਦਰ ਦੇ ਪ੍ਰਧਾਨ ਨੂੰ ਫੋਨ ਕਰਦੇ ਨੇ ਤੇ ਜਦੋਂ ਇਹ ਮਾਮਲਾ ਸ਼ਿਵ ਸੈਨਾ ਲਵੀਨ ਤਾਂਗੜੀ ਦੇ ਧਿਆਨ ਦੇ ਵਿੱਚ ਆਉਂਦਾ ਤੇ ਉਸ ਤੋਂ ਬਾਅਦ SHO ਨੂੰ ਦੱਸਿਆ ਜਾਂਦਾ। SHO ਜਿਹੜੇ ਦੁਗਰੀ ਦੇ ਨੇ, ਉਹਨਾਂ ਦੇ ਧਿਆਨ ਦੇ ਵਿੱਚ ਆ ਕੇ ਉਸ ਵਿਅਕਤੀ ਨੂੰ ਆਪਣੀ ਹਿਰਾਸਤ ਵਿੱਚ ਲੈ ਕੇ ਪੁੱਛਤਾਛ ਕਰਦੇ ਨੇ ਤੇ ਉਸ ਤੋਂ ਬਾਅਦ ਉਸਨੇ ਕਈ ਐਸੀ ਗੱਲਾਂ ਦੱਸੀਆਂ ਨੇ। ਉਹਦੇ ਵਿਅਕਤੀ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਨੂੰ ਕਿਸੇ ਨੇ ਭੜਕਾਇਆ ਸੀਗਾ, ਮੈਨੂੰ ਮੇਰੀ ਜਾਨ ਨੂੰ ਖਤਰਾ ਸੀਗਾ, ਮੈਂ ਇੱਕ ਬਸ ਆਪਣੀ ਜਾਨ ਨੂੰ ਬਚਾ ਕੇ ਇਹ ਜਿਹੜਾ ਸਾਰਾ ਕਦਮ ਚੱਕਿਆ ਵਾ। ਹਾਲਾਂਕਿ ਬੜੀ ਬੇਸ਼ਰਮੀ ਦੀ ਗੱਲ ਹੈ ਕਿ ਇੱਕ ਭੋਲੇਨਾਥ ਜੀ ਦੇ ਪੋਸਟਰ ਨੂੰ ਫਾੜਨਾ, ਉਹਨੂੰ ਇੱਦਾਂ ਉਸਦੀ ਗਲਤ ਕੰਮ ਕਰਨਾ ਬੜਾ ਹੀ ਦਰਦਨਾਕ ਹੈਗਾ ਵਾ ਕਿਸੇ ਹਿੰਦੂ ਦੇ ਲਈ। ਪਰ ਜਿਹੜੇ ਦੁਗਰੀ ਦੇ SHO ਨੇ, ਉਹਨਾਂ ਨੇ ਬੜੀ ਹਿਫਾਜ਼ਤ ਦੇ ਨਾਲ ਆਪਣੀ ਡਿਊਟੀ ਨਿਭਾਈ ਹੈ। ਡਿਊਟੀ ਨਿਭਾਉਣ ਦੇ ਦੌਰਾਨ 4 ਵਜੇ ਤੱਕ ਉਸ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਤੇ ਇਹਨਾਂ ਨੂੰ ਜਿਹੜਾ ਬਣਦਾ ਇਨਸਾਫ ਆ ਉਹ ਦਿੱਤਾ ਜਾਵੇਗਾ।
ਸਰ, ਜੈ ਹਿੰਦ, ਸਤਿ ਸ਼੍ਰੀ ਅਕਾਲ।
ਜੈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਸਰ ਵਧੀਆ ਜੀ। ਸਰ, ਯੁਵਮ ਬੇਰੀ ਗੱਲ ਕਰ ਰਹੇ Ludhiana Live ਤੋਂ ਜਰਨਲਿਸਟ।
ਹਾਂਜੀ, ਬੋਲੋ ਬੋਲੋ।
ਸਰ, ਇੱਕ ਮਾਮਲਾ ਤੁਹਾਡੇ ਧਿਆਨ 'ਚ ਹੋਣਾ ਕਿ ਕੋਈ ਦੁਗਰੀ ਮੰਦਿਰ ਦੇ ਵਿੱਚ ਕੋਈ ਬੇਅਦਬੀ ਦਾ ਮਾਮਲਾ ਆਇਆ ਸਾਹਮਣੇ ਤੇ ਪ੍ਰਦਰਸ਼ਨਕਾਰੀਆਂ ਨੇ ਪ੍ਰਦਰਸ਼ਨ ਵੀ ਕੀਤਾ ਥਾਣੇ ਦੇ ਬਾਹਰ, ਤਾਂ ਕੀ ਪੂਰਾ ਮਾਮਲਾ?
ਉਹ ਮੈਂ ਫਿਲਹਾਲ ਤਾਂ ਉੱਥੇ ਸੀਗਾ, ਮੈਂ ਕੋਰਟ ਕੰਪਲੈਕਸ ਵਾਲੀ ਡਿਊਟੀ ਸੀ, ਮੈਂ ਉਸ 'ਚ ਗਿਆ ਹੋਇਆ ਸੀਗਾ।
ਜੀ।
ਮੈਟਰ ਦੇਖ ਲੈਂਦਾ ਇਹਦੇ 'ਚ ਕੀ ਹੈ। ਮੈਂ ਇੱਕ ਵਾਰੀ ਜਿਹੜੇ ਵੀ ਮੁਦਈ ਹੈਗੇ ਨੇ ਉਹਨਾਂ ਨਾਲ ਗੱਲ ਕਰਕੇ ਤੁਹਾਨੂੰ ਦੱਸ ਦਿੰਦਾ ਕੀ ਮੈਟਰ ਹੈ।
ਤੇ ਸਰ, ਇਨਸਾਫ ਮਿਲ ਪਾਏਗਾ ਜੀ ਜੋ ਵੀ ਇਹਨਾਂ ਨੂੰ ਇਹਨਾਂ ਦੇ ਹਰਟ ਹੋਈ ਹੈ ਇਹਨਾਂ ਨੂੰ?
ਹਾਂਜੀ।
ਮੈਂ ਕਿਹਾ ਜੋ ਵੀ ਇਹਨਾਂ ਨੂੰ ਠੇਸ ਪਹੁੰਚੀ ਹੈ, ਇਨਸਾਫ ਮਿਲ ਪਾਏਗਾ?
ਨਹੀਂ, ਪੂਰੀ ਪੁਖਤੇ ਤੌਰ ਦੇ ਉੱਤੇ, ਪੂਰੇ ਪੁਖਤੇ ਤੌਰ ਦੇ ਉੱਤੇ ਇਹਨਾਂ ਨੂੰ ਮਾਮਲੇ ਨੂੰ ਧਿਆਨ 'ਚ ਲੈ ਕੇ ਪੂਰੀ ਕਾਰਵਾਈ ਕੀਤੀ ਜਾਏਗੀ ਇਸ ਦੇ ਵਿੱਚ।
ਚਲੋ ਠੀਕ ਹੈ ਸਰ, ਧੰਨਵਾਦ।
ਹਾਂਜੀ, ਓਕੇ।
ਜੁੜੇ ਰਹੋ Ludhiana Live ਦੇ ਨਾਲ, ਦੀਪਕ ਕੁਮਾਰ ਯੁੰਬ ਰਿਪੋਰਟ, ਧੰਨਵਾਦ।